ਇੱਕ ਮਿੰਟ, ਇੱਕ ਇੱਕ ਮਿੰਟ ਰੋਕ ਲਾ।
ਪੰਦਰਾਂ ਸੋਲਾਂ ਸਾਲਾਂ ਦਾ ਮੁੰਡਾ ਪਿੰਡ ਢੋਟੀਆਂ ਜ਼ਿਲ੍ਹਾ ਤਰਨਤਾਰਨ, ਔਰ ਇਹਨਾਂ ਨੇ ਕਿਹਾ ਕਿ ਅਸੀਂ ਸ- ਹਾਂਜੀ,
ਚੌਂਕੀਦਾਰ ਜਿਹਨੂੰ ਪੈਸੇ ਮਿਲ ਜਾਂਦੇ ਉਸ ਨੂੰ ਛੱਡ ਦਿੰਦਾ।
ਆਇਓ ਸਾਰੇ ਆਇਓ। ਇਹਨਾਂ ਨੇ ਕਿਹਾ ਕਿ ਸੰਸਕਾਰ ਨਹੀਂ ਕਰਨਾ, ਪੰਚਾਇਤ ਸਰਪੰਚ ਨਾਲ ਆ, ਸਰਪੰਚ ਸਾਹਿਬ ਨੇ ਕਿਹਾ ਕਿ ਨਾਲ ਨਾਲ ਆ ਕੇ ਇਹਦਾ ਸੰਸਕਾਰ ਨਹੀਂ ਕਰਨਾ ਔਰ ਲੈ ਕੇ ਜਾ ਰਹੇ। ਬਹੁਤ ਵੱਡੀ ਗੱਲ ਆ ਇਹ।
ਇਹਨਾਂ ਦੇ ਵੀ ਮਰ ਜਾਣਗੇ, ਇਹਨਾਂ ਦੇ ਵੀ ਰੋੜ ਜਾਣਗੇ, ਇਹਨਾਂ ਦੇ ਚੁੱਲ੍ਹਿਆਂ 'ਚ ਕਹਾਂਗੇ ਵੇ ਟੀਕੇ ਵੇਚਣ ਵਾਲਿਆਂ ਦੇ। ਇਹਨਾਂ ਦੇ ਪੁੱਤ ਮਰ ਜਾਣਗੇ, ਇਹਨਾਂ ਦੇ ਵੀ ਪੁੱਤ ਮਰ ਜਾਣ ਟੀਕੇ ਵੇਚਣ ਵਾਲਿਆਂ ਦੇ, ਨਸ਼ੇ ਗੋਲੀਆਂ ਵੇਚਣ ਵਾਲਿਆਂ ਦੇ ਬੱਚੇ ਮਰ ਜਾਣ, ਇਹਨਾਂ ਦੇ ਪੁੱਤ ਮਰਨ। ਆ ਟੀਕੇ ਲਾਉਣ ਮਾਰਿਓ, ਆ ਟੀਕੇ ਵੇਚਣ ਵਾਲਿਓ, ਆ ਟੀਕੇ।
ਸ਼ਰੇਆਮ ਮਾਰ ਕੇ ਗੋਲੀ ਜਾਂਦੇ ਆ, ਜਾਂਦੇ ਕਿਉਂ ਨਹੀਂ ਆ?
ਕੀ ਗੱਲ ਭਾਜੀ, ਕੀ ਗੱਲ ਕੀ ਹੋਈ ਹੁਣ ਇੱਥੇ?
ਕੱਲ ਮੈਂ ਭਾਜੀ ਵਾਂਢੇ ਗਿਆ, ਮੈਨੂੰ ਤਾਂ ਫੋਨ ਆਇਆ ਵੀ ਇਹ ਮੁੰਡਾ ਪੂਰਾ ਹੋ ਗਿਆ ਜੀ।
ਹਾਂਜੀ, ਕੀ ਕੀਤਾ ਕੀ ਨੇ?
ਮੇਰੇ ਟੱਬਰ ਦਾ ਮੁੰਡਾ ਏ।
ਨਹੀਂ ਨਹੀਂ, ਗੱਲ ਕੀ ਹੋਈ ਹੈ ਜੀ?
ਇਹ ਗੱਲ ਦਾ ਨਹੀਂ ਪਤਾ, ਮੈਂ ਤੇ ਹੁਣੇ ਤੁਹਾਡੇ ਸਾਹਮਣੇ ਆਇਆ ਵਾਂ।
ਨਹੀਂ ਨਹੀਂ, ਮਤਲਬ ਕਰਦੇ ਪਏ ਨਾ ਨਸ਼ਾ ਲਾ ਕੇ ਕੋਈ?
ਹਾਂ, ਨਸ਼ਾ ਤੇ ਕਰਦਾ ਸੀ।
ਅੱਛਾ।
ਨਸ਼ੇ ਦੇ ਡੱਕ ਪੈਣੀ ਚਾਹੀਦੀ ਆ।
ਡੱਕ ਹੋਣੀ ਚਾਹੀਦੀ ਨਸ਼ੇ ਦੀ। ਸ਼ਰੇਆਮ ਆਪਣੇ ਮਨੋਹਰ ਕੇ ਸਾਰਾ ਹੀ ਵੇਚਣ ਦੇ ਜੀ।
ਅੱਛਾ।
ਸ਼ਰੇਆਮ ਵੇਚਦਾ ਆਪਣੇ।
ਟੀਕਾ ਵੇਚਣ ਵਾਲਿਆਂ।
ਮੰਜਾ ਚੁੱਕੋ ਨਾ ਵੀਰ ਮੇਰਿਆ।
ਹਾਂਜੀ ਹਾਂਜੀ ਹਾਂਜੀ, ਕੀ ਗੱਲ ਹੋਈ ਜੀ?
ਸਾਡਾ ਕਿਸੇ ਨੇ ਇਹਨੇ ਮੁੰਡਾ ਟੀਕਾ ਲਾ ਕੇ ਮੁੱਕ ਗਿਆ ਆ।
ਹਾਂਜੀ।
ਗਰੀਬ ਘਰ ਦੇ ਬੱਚਿਆਂ ਨੂੰ ਨਸ਼ੇ ਲਾਏ ਇਹਨਾਂ ਨੇ, ਸਾਡੇ ਪੁੱਤ ਮੁੱਕਦੇ ਜਾਂਦੇ ਆ।
ਕਿਹੜਾ ਕਿਹੜਾ ਪਿੰਡ ਕਿਹੜਾ ਹੈ?
ਢੋਟੀਆਂ।
ਅੱਛਾ, ਤੇ ਕੀ ਗੱਲ ਕੀ ਹੋਈ ਇਹਨਾਂ ਦੀ?
ਇਹਨਾਂ ਨੂੰ ਨਸ਼ੇ ਦੇਈ ਜਾਂਦੇ ਆ, ਖਾਈ ਜਾਂਦੇ ਆ, ਲਾਈ ਜਾਂਦੇ ਆ ਟੀਕੇ ਟੱਲੇ। ਉਹਨਾਂ ਨੂੰ ਤੇ ਪੁਲਿਸ ਫੜਦੀ ਨਹੀਂ ਆ। ਉਹਨਾਂ ਦਾ ਕਾਰਵਾਈਆਂ ਕਰਨ।
ਇਹ ਪਹਿਲਾਂ
ਨਸ਼ਾ ਪਿੰਡ ਦੇ ਵਿੱਚ ਜਨਾਨੀਆਂ ਵੇਚਣ ਡੀਆਂ ਆ।
ਇਹ ਤੁਸੀਂ ਪਿੰਡ ਦੇ ਕਿਸੇ ਮੋਹਤਬਾਰ ਨੂੰ ਪਹਿਲਾਂ ਇਹ ਤੋਂ ਪਹਿਲਾਂ ਦੱਸਿਆ ਸੀ ਵੀ ਮੁੰਡਾ ਨਸ਼ਾ ਕਰ?
ਸਾਨੂੰ ਬਹੁਤ ਬਾਰ ਆਏ ਵਿਚਾਰੇ ਨੂੰ ਤੈਨੂੰ ਇਹ ਗੱਲ ਨਹੀਂ ਕੋਈ ਵੀ ਕਰਦੇ, ਬੱਚੇ ਸਾਡੇ ਮਾੜੇ ਨਿਕਲ ਆਏ ਆ।
ਹੁਣ ਪੁਲਿਸ ਵਾਲੇ ਆਂਦੇ ਕੀ ਆਂਦੇ ਆ?
ਪੁਲਿਸ ਵਾਲਿਆਂ ਨੇ ਮੁਲਾਜ਼ਾ ਕਰਾਉਣਾ।
ਤੁਸੀਂ ਕੀ ਚਾਹੁੰਦੇ, ਤੁਸੀਂ ਕੀ ਚਾਹੁੰਦੇ ਜੇ?
ਅਸੀਂ ਨਹੀਂ ਮੁਲਾਜ਼ਾ ਨਹੀਂ ਕਰਨ ਦੇਣਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਦੱਸੋ।
ਆਹ ਉਹਦੀ ਮੰਮੀ ਨੂੰ ਆਵਾਜ਼ ਦਿਓ।
ਮਾਰੋ ਆਵਾਜ਼, ਮਾਰੋ ਆਵਾਜ਼, ਮਾਰੋ ਯਾਰ।
ਆਹ ਪਿਆ ਨਸ਼ਿਆਂ ਦਾ ਸਾਡੇ ਜਵਾਨ ਪੁੱਤ ਚਲੇ ਗਏ ਆ ਸਾਡੇ ਨਸ਼ਿਆਂ 'ਚ, ਇਹਨਾਂ ਦੇ ਨਸ਼ਿਆਂ 'ਚ ਗਏ ਆ।
ਜਿਹੜਾ ਨਿੱਕ ਫੜੀ ਜਾਂਦੇ ਆ ਤੇ ਜਿਹੜਾ ਨੂੰ ਕੋ ਫੜਦੇ ਨਹੀਂ ਆ। ਅਨੁਵਾਦ ਦੀ ਕਰਮੀ ਨੂੰ ਆ ਜਾ ਇੱਧਰ ਆ, ਇੱਥੇ ਬਹਿ ਬਹਿ ਜਾ ਮੰਜੇ ਤੇ।
ਮਾਤਾ ਜੀ।
ਪੁੱਤ ਮੈਂ ਲੁੱਟੀ ਗਈ, ਤੁਸੀਂ ਬਚੋ ਵੇ।
ਹੋਰ ਹੀ ਘਰ ਬਾਜਣ।
ਓਏ ਪੁੱਤ ਨਾ ਜਵਾਨੀਆਂ ਓਏ। ਓਏ ਪੁੱਤ ਵੇ, ਆਏ ਪੁੱਤ ਵੇ, ਆਏ ਨਾ ਜਿਗਾ ਬਣਾਇਓ ਵੇ, ਨਜ਼ਰ ਮਤਿਆ ਦਾ ਵਾਂਡਾ ਕਦੀ ਕਾ ਹਾਂ ਵੇਚਣ ਵਾਲਿਆਂ ਦਾ ਬੇੜਾ ਕਰਕੇ ਵੇ, ਉਹਨਾਂ ਦੇ ਬੱਚੇ ਮਰ ਜਾਣ ਵੇ, ਵੇਚਣ ਵਾਲਿਆਂ ਦੀਆਂ ਕੋਠੀਆਂ ਫੜਵੇ, ਕੋਠੀਆਂ ਦਾ ਜਵਾਨੀਆਂ ਦਾ ਪੁੱਤ ਜਾਣ ਵੇ, ਵੇਚਣ ਵਾਲਿਆਂ ਦੇ ਇੱਥੇ ਹੋਣ ਵੇ, ਵੇਚਣ ਵਾਲਿਆਂ ਦੇ ਕੱਖ ਚੁਗੇ ਜਾਣ ਵੇ, ਨਸ਼ਿਆਂ ਵਾਲਿਆਂ ਦੇ ਭਰੇ ਪੇੜੇ ਡੁੱਬਣ ਵੇ, ਵੇਚਣ ਵਾਲਿਆਂ ਦੇ ਕੱਖ ਚੁਗੇ ਜਾਣ ਵੇ, ਸਾਡੇ ਬੱਚੇ ਰੁੜ ਗਏ ਵੇ।
ਉਹਨਾਂ ਨੇ ਤਾਂ ਮੈਂ ਕੱਖ ਵੇਚਣ ਵਾਲਿਆਂ ਦਾ, ਉਹਨਾਂ ਦਾ ਪੁੱਤ ਮਰਨ, ਉਹਨਾਂ ਦਾ ਪੁੱਤ ਮਰਨ ਨਸ਼ੇ ਵਾਲਿਆਂ ਦੇ, ਉਹਨਾਂ ਨਸ਼ੇ ਵਾਲਿਆਂ ਦੇ, ਇਹਨਾਂ ਨੇ ਮਰਨ ਤਾਂ ਉਹਨਾਂ ਦੀਆਂ ਬੁੜੀਆਂ ਕੱਚਾਂ ਵੇਚਦੀਆਂ ਆ।
ਮੁੰਡੇ ਸਾਡੇ ਮੁੱਕਦੇ ਜਾਂਦੇ ਆ, ਕੋਈ ਫੜਦਾ ਨਹੀਂ, ਕੋਈ ਪੁਲਿਸ ਵਾਲਾ ਫੜਦਾ ਨਹੀਂ। ਅਸੀਂ ਮਰ ਜਾਂਦੇ ਆ, ਸਾਡੇ ਬੱਚਿਆਂ ਨੂੰ ਗੋਲੀਆਂ ਲਾਉਂਦੇ ਸਮੈਕਾਂ ਦੇ ਢੋਟੀਆਂ ਸਮੈਕਾਂ ਵੇਚਦੇ ਕੋਠੇ ਤੇ।
ਇਹ ਪਿੰਡ ਕਿਹੜਾ ਜੀ? ਕਿਹੜਾ ਪਿੰਡ ਭੈਣ?
ਚਲੋ ਸ਼ਰੇਆਮ ਦੁਪਹਿਰੇ ਹੈਂ,
ਇਹ ਤੋਂ ਪਹਿਲਾਂ ਕਦੀ ਪੁਲਿਸ ਵਾਲਿਆਂ ਨੇ ਦੱਸਿਆ ਪਹਿਲਾਂ ਕਦੀ? ਇਹ ਤੋਂ ਪਹਿਲਾਂ ਪੁਲਿਸ ਵਾਲਿਆਂ ਨੇ ਦੱਸਿਆ ਕਦੀ?
ਪੁਲਿਸ ਵਾਲਾ ਕੋਈ ਨਹੀਂ ਸੁਣਦਾ, ਪੈਸੇ ਲੈ ਲੈਂਦੇ ਆ, ਮਹੀਨੇ ਭਰਦੇ ਆ, ਸਾਡੇ ਪੁੱਤ ਮਾਰੀ ਜਾਂਦੇ ਆ। ਨਸ਼ਾ ਬੰਦ ਨਹੀਂ ਕਰਦੀ ਸਰਕਾਰ, ਨਾ ਪੁਲਿਸ ਵਾਲਾ ਕੋਈ ਸਾਡਾ ਸੁਣਦਾ ਵਾ। ਸਾਡੇ ਬੱਚੇ ਗੋਲੀਆਂ ਖਾ ਖਾ ਮੁੱਕਦੇ ਜਾਂਦੇ, ਸਾਡੇ ਬੱਚੇ ਟੀਕੇ ਲਾ ਲਾ ਮੁੱਕਦੇ ਜਾਂਦੇ ਆ। ਅਸੀਂ ਤੇ ਕੀ ਅਸੀਂ ਜਾਈਏ?
ਬਾਦਸ਼ਾਹ ਸਾਡੇ ਦਾ ਦਸ ਹਜ਼ਾਰ ਰੁਪਇਆ ਦੇ ਦੋ, ਦੂਜੇ ਨੇ ਦਸ ਹਜ਼ਾਰ ਦੇ ਦਿੱਤਾ, ਉਹਨਾਂ ਨੇ ਵਿੱਚੋਂ ਕੱਢਤਾ। ਮੇਰੇ ਮੁੰਡੇ ਨੂੰ ਦਰਸ਼ਨ ਮੁੰਡੇ ਫੜਾਤਾ। ਕੀ ਵਾਲਿਆਂ ਨੂੰ ਫੜੋ।
ਅਸੀਂ ਤਾਂ ਸਾਡੇ ਗੋਲੀਆਂ ਨੂੰ ਕਹੀ ਜਾਂਦੇ, ਅਸੀਂ ਕਿਹੜੇ ਗੋਲੀਆਂ ਲਾਉਣੇ ਆ। ਦਿਮਾਗ ਨਹੀਂ।
ਹੋ ਚੁੱਕੀ ਹੈ।
ਹਾਂਜੀ, ਤੇ ਇਹ ਮਤਲਬ ਕਿ ਕੋਈ ਪੁਲਿਸ ਨੂੰ ਵੀ ਕੰਪਲੇਂਟ ਵਗੈਰਾ ਕੀਤੀ ਇਹਨਾਂ ਬਾਰੇ?
ਅਸੀਂ ਪੁਲਿਸ ਨੂੰ ਐਸ ਐਸ ਪੀ ਤੱਕ ਕੀਤੀ। ਇੱਕ ਚੌਂਕੀ ਇੰਚਾਰਜ ਸਾਡੇ ਨਾਲ ਬਹੁਤ ਮਾੜਾ ਚੌਂਕੀ ਇੰਚਾਰਜ ਲੱਗਾ, ਉਹ ਨਿਕੰਮੇ ਦੇ ਕਰਕੇ ਹੀ ਇਹ ਕੰਮ ਸਾਡੇ ਚੌਂਕ 'ਚ ਹੋਣ ਡਿਆ ਹੈ। ਉਹ ਪੈਸੇ ਲੈ ਲੈ ਕੇ ਸਾਡੇ ਪਿੰਡ ਦੇ ਸਾਰੇ ਬੰਦੇ ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਛੱਡੀ ਜਾਂਦਾ, ਕਿਸੇ ਤੇ ਵੀ ਕਾਰਵਾਈ ਨਹੀਂ ਕਰਦਾ।
ਜੀ। ਜੀ। ਜੀ।
ਉਹ ਸਾਡੇ ਜੋ ਅਸੀਂ ਲੱਗਾ ਵਾ, ਸਾਡੇ ਪਿੰਡ 'ਚ ਕਦੀ ਵੜਿਆ ਹੀ ਨਹੀਂ। ਜੇ ਵੜਦਾ ਵੀ ਆ ਤੇ ਦਿਨੇ ਬੰਦੇ ਫੜਦਾ, ਰਾਤ ਨੂੰ ਪੈਸੇ ਲੈ ਕੇ ਛੱਡ ਜਾਂਦਾ।
ਇਹ ਕਿਹੜਾ ਥਾਣਾ ਚੌਂਕੀ ਕਿਹੜਾ ਪੈਂਦਾ ਹੈ?
ਸਾਨੂੰ ਚੌਂਕੀ ਨੌਸ਼ਹਿਰਾ ਪੈਂਦਾ।
ਜੀ। ਇਹ ਤੋਂ ਪਹਿਲਾਂ ਮਤਲਬ ਕਿ ਐਸ ਐਸ ਸਾਹਿਬ ਨਾਲ ਗੱਲ ਹੋਈ ਤੇ
ਸਾਰੀ ਐਸ ਐਚ ਓ ਸਾਹਿਬ ਨਾਲ ਗੱਲ ਹੋਈ ਆ, ਚੌਂਕੀ ਇੰਚਾਰਜ ਨਾਲ ਚੌਂਕੀ ਲੱਗਦੀ ਆ। ਸਰਕਾਰ ਬੜੇ ਸੋਹਣੇ ਉਦਮ ਕਰਨਾ ਚਾਹੁੰਦੀ ਵੀ ਨਸ਼ਿਆਂ ਤੋਂ ਸਾਡੇ ਬੱਚੇ ਬਚਣ, ਪਰ ਇਹ ਜਿਹੜੇ ਚੌਂਕੀ ਇੰਚਾਰਜ ਇਦਾਂ ਦੇ ਭੁੱਖੇ ਆ, ਜਿਹੜੇ ਇਦਾਂ ਦੇ ਕੋਈ ਜਿਹੜੇ ਆ ਪੈਸੇ ਲੈ ਲੈ ਕੇ ਤੇ ਇਹ ਨਸ਼ਾ ਆਪ ਵਰਤਾਉਂਦਾ ਹੈ, ਸਾਡੀ ਸੁਣਾਈ ਨਹੀਂ ਕਰਦਾ ਕੋਈ।
ਹੁਣ ਉੱਥੇ ਮਤਲਬ ਕਿ ਪਹੁੰਚਿਆ ਸੀ ਬੋਡੀ ਲੈ ਕੇ?
ਡੈੱਡ ਬੋਡੀ ਤੇ ਹੁਣ ਪਹੁੰਚਿਆ ਕਿਤੇ ਨੂੰ ਪਤਾ ਲੱਗਾ ਵਾ, ਪਹਿਲਾਂ ਨਹੀਂ ਇਹ ਕਦੀ ਵੀ ਸਾਡੇ ਪਿੰਡ ਚ ਆਉਂਦਾ ਏ। ਜਿਹਨੂੰ ਦੱਸੀਏ ਵੀ ਤਾਂ ਵੀ ਨਹੀਂ ਆਉਂਦਾ।
ਤੇ ਕਿੰਨੀ ਉਮਰ ਕਿੰਨੀ ਹੈ ਜਿਹੜਾ ਬੱਚਾ ਮਰਿਆ?
ਇਹਦੀ ਮੈਂ ਬਾਈ ਤੇਈ ਸਾਲ ਉਮਰ ਹੀ ਆ ਬੱਚੇ ਦੀ।
ਕੀ ਕਹਿਣਾ ਚਾਹੁੰਦੇ ਮਤਲਬ ਕਿ ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਤੇ ਬੜਾ ਸੋਹਣਾ ਉਦਮ ਕਰਨ ਡਈ ਆ, ਨਸ਼ੇ ਬਚਾਉਣ ਲਈ ਕਰਨ ਡਈ ਆ, ਪਰ ਜਿਹੜੇ ਇਹੋ ਜਿਹੇ ਭੁੱਖੇ ਚੌਂਕੀ ਇੰਚਾਰਜ ਲੱਗੇ ਆ, ਇਹਨਾਂ ਤੇ ਸਰਕਾਰ ਨੂੰ ਕਵਾਂਗੇ ਕੋਈ ਕਾਰਵਾਈ ਕੀਤੀ ਜਾਵੇ।
ਠੀਕ। ਹਾਂਜੀ, ਕੀ ਨਾਮ ਬਾਬਾ ਜੀ?
ਸੁਖਦੇਵ ਸਿੰਘ।
ਤੇ ਬੱਚੇ ਦਾ ਕੀ ਨਾਂ ਜੀ?
ਸੰਦੀਪ ਸਿੰਘ।
ਤੇ ਕੀ ਗੱਲ ਕੀ ਹੋਈ ਜੀ?
ਗੱਲ ਨਸ਼ਾ ਕਰਦਾ ਸੀ ਜਦ ਟੀਕਾ ਲਾ ਕੇ ਉੱਥੇ ਮੰਡੀ 'ਚ ਡਿੱਗ ਪਿਆ, ਕਿਤੇ ਮਰ ਗਿਆ।
ਅੱਛਾ, ਇਹ ਤੋਂ ਪਹਿਲਾਂ ਮਤਲਬ ਕਿ ਤੁਸੀਂ ਉਹਦਾ ਕੋਈ ਅ, ਇਲਾਜ ਵਗੈਰਾ ਕਰਾਉਣ ਦੀ ਕੀਤੀ ਕੋਸ਼ਿਸ਼?
ਇਲਾਜ ਮੈਂ ਤੇ ਲੱਖ ਸਵਾ ਲੱਖ ਰੁਪਈਆ ਲਾਤਾ, ਡੇਢ ਲੱਖ।
ਅੱਛਾ, ਇਹ ਪਿੰਡ ਦੇ ਵਿੱਚੋਂ ਹੀ ਮਤਲਬ ਕਿ ਖਰੀਦਦੇ ਨਸ਼ਾ?
ਪਿੰਡ ਦੇ ਵਿੱਚ ਸ਼ਰੇਆਮ ਵਿਕਣ ਡਈ ਆ ਤੇ ਤੇ ਕੋ- ਕੋਈ ਪੁਲਿਸ ਨਹੀਂ ਕੋਈ ਬ- ਕਾਰਵਾਈ ਕਰਦੀ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਤੁਹਾਡੇ ਵੱਲੋਂ ਕੋਈ ਕਦੀ ਕੰਪਲੇਂਟ ਵਗੈਰਾ ਕੀਤੀ ਗਈ ਹੈ ਪੁਲਿਸ ਨੂੰ?
ਕਈ ਵਾਰਾਂ ਕੀਤੀ ਹੈ ਜੀ।
ਕੀ ਕਹਿੰਦੇ ਪੁਲਿਸ?
ਕਰਾਂਗੇ ਕਰਾਂਗੇ, ਮੁੜ ਕੇ ਨਹੀਂ ਕਰਦੇ ਨਹੀਂ।
ਅੱਜ ਆਏ ਉੱਥੇ ਪੁਲਿਸ ਮੁਲਾਜ਼ਮ?
ਮੈਂ ਤੇ ਸ਼ਹਿਰ ਹਾਂ, ਮੈਂ ਆਏ ਅੱਜ ਮੇਰੇ ਖਿਆਲ ਆਏ ਸੀ।
ਕੀ ਮੰਗ ਕੀ ਕਰਦੇ ਤੁਸੀਂ ਸਰਕਾਰ ਤੋਂ?
ਵੇ ਲੋਕ ਗੱਭਰੂ ਪੁੱਤ ਮਰ ਗਿਆ, ਸਾਰਿਆਂ ਨੂੰ ਪਤਾ ਵਾ ਕਿ ਮੇਰਾ ਹੀ ਨਹੀਂ ਮਰਿਆ ਇਕੱਲੇ ਦਾ, ਸਾਰੇ ਮਰਨ ਡਏ ਤੇ ਪੰਜਾਬ ਦੇ ਵਿੱਚ ਇਹ ਪੁਲਿਸ ਪੁਲਿਸ ਕਰਾਉਣ ਡਈ, ਜੋ ਕੁ ਕਰਾਉਂਦੀ ਪੁਲਿਸ ਕਰਾਉਂਦੀ। ਇਹ ਪੰਜਾਬ ਦੀ ਪੁਲਿਸ ਜੋ ਕੋ ਪੁਲਿਸ ਕਰਾਉਣ ਡਈ ਆ।
ਬਸ ਠੀਕ। ਹਾਂਜੀ, ਕੀ ਨਾਮ ਬਾਬਾ ਜੀ?
ਹਰਦੇਵ ਸਿੰਘ ਹੈ ਜੀ, ਪਿੰਡ ਢੋਟੀਆਂ ਜੀ।
ਕਿਹੜੇ ਪਿੰਡ ਦੇ ਵਾ- ਰਹਿਣ ਵਾਲੇ? ਕੀ ਘਟਨਾ ਕੀ ਵਾਪਰੀ ਅੱਜ?
ਘਟਨਾ ਵਾਪਰੀ ਹੈ ਕਿ ਨਸ਼ਿਆਂ ਦੀ ਬਹੁਤ ਮੰਦਭਾਗੀ ਜਿਹੜੇ ਨੌਜਵਾਨ ਪੀੜ੍ਹੀ ਨੂੰ ਇਹ ਖਤਮ ਕਰ ਰਿਹਾ ਵਾ।
ਦਿਨੋਂ ਦਿਨ ਘੁਣ ਵਾਂਗ ਲਾ ਕੇ ਬਰਬਾਦ ਕਰੀ ਜਾਣ ਡਿਆ। ਸਾਡੀ ਪੁਲਿਸ ਪ੍ਰਸ਼ਾਸਨ ਨੂੰ ਜਾਂ ਹੋਰ ਅੱਗੇ ਵੀ ਇੱਕ ਦੋ ਵੀਡੀਓ ਪਾਈਆਂ ਸੀ ਹੋਲੀਆਂ ਦੇ ਵਿੱਚ ਵੀ ਇਹ ਨਸ਼ਿਆਂ ਦੇ ਖਿਲਾਫ ਜੋ ਵੀ ਕਾਰਵਾਈ ਕਰਨੀ ਚਾਹੀਦੀ ਆ, ਕਿਉਂਕਿ ਵੇਚਣ ਵਾਲੇ ਜਿਹੜੇ ਉਹ ਵੀ ਆਪਣੇ ਆਪ ਨੂੰ ਬਹੁਤ ਧਰਮੀ ਪੁਰਸ਼ੀ ਕਵਾ ਰਹੇ ਆ ਤੇ ਜਿਹੜੇ ਬੱਚੇ ਖਾਣ ਵਾਲੇ ਉਹਨਾਂ ਦਾ ਤੇ ਕਸੂਰ ਕੋਈ ਨਹੀਂ, ਕਿਉਂ ਅੱਜ ਜਿਹੋ ਜਿਹੀ ਚੀਜ਼ ਅਸੀਂ ਦੇਵਾਂਗੇ ਬੱਚਿਆਂ ਵਾਸਤੇ ਬਹੁਤ ਮੁਸ਼ਕਲਾਂ ਆ ਰਹੀਆਂ ਨੇ। ਪਰ ਸਭ ਤੋਂ ਵੱਡੀ ਸਾਨੂੰ ਪ੍ਰਸ਼ਾਸਨ ਨੂੰ ਹੈ ਵੀ ਆਪਣਾ ਡੰਡਾ ਸਕੈਨ ਕਿਸ ਕੇ ਤੇ ਇਹਨਾਂ ਦੀ ਕੱਸ ਕੇ ਰੱਖਣ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਨੱਥ ਪਾਈ ਜਾਵੇ, ਆਉਣ ਵਾਲਾ ਭਵਿੱਖ ਬੱਚੇ ਜਿਹੜੇ ਇਹ ਬਚ ਜਾਣ। ਵੇਖੋ ਬਚਾਉਣਾ ਹੈ। ਅੱਗੇ ਵੀ ਅਸੀਂ ਵੀਡੀਓ ਪਾਈ ਕਿ ਗੁਰੂ ਮਹਾਰਾਜ ਨੇ ਸਾਡੇ ਵੱਲ ਨੂੰ ਇਸ਼ਾਰਾ ਕੀਤਾ, ਪਰ ਅਸੀਂ ਕੀ ਕਰਨਾ ਚਾਹੁੰਦੇ ਹਾਂ ਤੇ ਪੁਲਿਸ ਪ੍ਰਸ਼ਾਸਨ ਕੀ ਕਰਨਾ ਚਾਹੁੰਦੀ ਜਾਂ ਨਸ਼ੇ ਤਸਕਰ ਕੀ ਕਰਨਾ ਚਾਹੁੰਦੇ ਜੇ, ਇਹ ਸਾਨੂੰ ਭਲੀ ਭਾਂਤ ਸੋਚਣਾ ਚਾਹੀਦਾ। ਜੋ ਵੀ ਚੌਂਕੀ ਇੰਚਾਰਜ ਆ ਜਾਂ ਥਾਣੇ ਵਿੱਚ ਵਾ, ਇਹ ਜਿਹੜੇ ਵੀ ਆਉਂਦੇ ਬਿਲਕੁਲ ਉਹ ਸੇਮ ਪੈਸੇ ਲੈ ਕੇ ਇਹਨਾਂ ਕੋਈ ਕਾਰਵਾਈ ਨਹੀਂ ਪਾਉਂਦੇ। ਬੱਚਿਆਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਤੇ ਸਾਡੀ ਬੇਨਤੀ ਹੈ ਕਿ ਇਹਨਾਂ ਨੂੰ ਥੋੜ੍ਹਾ ਜਿਹਾ ਸਕੰਜਾ ਕੱਸਿਆ ਜਾਵੇ ਪੁਲਿਸ ਪ੍ਰਸ਼ਾਸਨ ਦਾ ਤੇ ਨਸ਼ੇ ਤਸਕਰਾਂ।
ਬਾਬਾ ਜੀ, ਪ੍ਰਸ਼ਾਸਨ ਵੱਲੋਂ ਇਹ ਗੱਲ ਕਹੀ ਜਾਂਦੀ ਆ ਕਿ ਪੂਰਾ ਅਸੀਂ ਸਕੰਜਾ ਕੱਸਿਆ ਵਾ, ਮਤਲਬ ਕਿ ਨਸ਼ਾ ਤਸਕਰਾਂ ਨੂੰ ਫੜਨ ਦੇ ਵਿੱਚ।
ਬਿਲਕੁਲ ਕੋਈ ਕੋਈ ਸਕੰਜਾ ਨਹੀਂ ਕੱਸਿਆ। ਇੱਥੋਂ ਖੜਦੇ ਆ ਫੜ ਕੇ, ਉੱਥੇ ਖੜ ਕੇ ਛੱਡ ਦਿੰਦੇ ਆ ਤੇ ਬਿਲਕੁਲ ਸੇਮ ਇਹਨਾਂ ਨੂੰ ਕਾਬੂ ਕੀਤਾ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਉਣ ਵਾਲਾ ਭਵਿੱਖ ਬੱਚੇ ਇਹਨਾਂ ਨੂੰ ਬਚਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।